ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਐਬਟਸਫੋਰਡ 'ਚ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, ਗੈਂਗਸਟਰ ਡੋਨੀ ਬੱਲ ਤੇ ਮੁਹੱਬਤ ਰੰਧਾਵਾ ਨੇ ਲਈ ਕਤਲ ਦੀ ਜ਼ਿੰਮੇਵਾਰੀ। ਕੈਨੇਡਾ 'ਚ ਭਾਰਤੀ immigration ਏਜੰਟਸ ਤੇ ਹੋ ਰਹੇ ਨੇ ਹਮਲੇ, immigration ਸਲਾਹਕਾਰ ਦੇ ਘਰ ਤੇ ਕਈ ਵਾਰ ਕੀਤੀ ਗਈ ਫਾਇਰਿੰਗ। ਕੈਨੇਡਾ ਦੋ ਹਜ਼ਾਰ ਛੱਬੀ 'ਚ ਦੋ ਨਵੇਂ ਪੀਆਰ ਮਾਰਗਾਂ ਦੀ ਬਣਾ ਰਿਹਾ ਹੈ ਯੋਜਨਾ, ਦੇਸ਼ 'ਚ ਪਹਿਲਾਂ ਤੋਂ ਮੌਜੂਦ ਕਾਮਿਆਂ ਲਈ ਹੋਣਗੇ ਫਾਸਟ ਟਰੈਕ ਰਸਤੇ। ਦਸ ਹਜ਼ਾਰ ਬਜ਼ੁਰਗਾਂ ਨੂੰ ਪੱਕੇ ਤੌਰ ਤੇ ਆਉਣ ਦਾ ਸੱਦਾ ਦੇਵੇਗਾ ਕੈਨੇਡਾ, ਪਿਛਲੇ ਸਾਲਾਂ 'ਚ ਆਈਆਂ ਅਰਜ਼ੀਆਂ ਦਾ ਹੀ ਕੀਤਾ ਜਾਵੇਗਾ ਨਿਬੇੜਾ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਐਬਟਸਫੋਰਡ ਸ਼ਹਿਰ 'ਚ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਅਠਾਈ ਸਾਲਾ ਪੰਜਾਬੀ ਮੂਲ ਦੇ ਨੌਜਵਾਨ ਨਵਪ੍ਰੀਤ ਸਿੰਘ ਧਾਲੀਵਾਲ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਅਨੁਸਾਰ ਇਹ ਹਮਲਾ ਸਿੱਧੇ ਤੌਰ ਤੇ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀ ਤੇ ਇਸ ਦੀਆਂ ਤਾਰਾਂ ਸਥਾਨਕ ਗੈਂਗਵਾਰ ਨਾਲ ਜੁੜੀਆਂ ਹੋਈਆਂ ਨੇ। ਇਹ ਘਟਨਾ ਸਿਸਕਿਨ ਡਰਾਈਵ ਤੇ ਬੱਤੀ ਸੌ ਬਲਾਕ 'ਚ ਵਾਪਰੀ। ਦੁਪਹਿਰ ਕਰੀਬ ਬਾਰਾਂ ਵੱਜ ਕੇ ਤੀਹ ਮਿੰਟ ਤੇ ਪੁਲਿਸ ਨੂੰ ਗੋਲੀਆਂ ਚੱਲਣ ਦੀ ਸੂਚਨਾ ਮਿਲੀ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਨਵਪ੍ਰੀਤ ਗੰਭੀਰ ਜ਼ਖਮੀ ਹਾਲਤ 'ਚ ਮਿਲਿਆ। ਮੌਕੇ ਤੇ ਮੌਜੂਦ ਪੈਰਾਮੈਡਿਕਸ ਨੇ ਉਸ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਸ ਨੇ ਦਮ ਤੋੜ ਦਿੱਤਾ। ਨਵਪ੍ਰੀਤ ਸਿੰਘ ਧਾਲੀਵਾਲ ਪੁਲਿਸ ਲਈ ਕੋਈ ਨਵਾਂ ਨਾਮ ਨਹੀਂ ਸੀ। ਅਗਸਤ ਦੋ ਹਜ਼ਾਰ ਚੌਵੀ 'ਚ ਐਬਟਸਫੋਰਡ ਪੁਲਿਸ ਨੇ ਨਵਪ੍ਰੀਤ ਧਾਲੀਵਾਲ ਤੇ ਉਸ ਦੇ ਸਾਥੀ ਅਨਮੋਲ ਸੰਧੂ ਦੇ ਖਿਲਾਫ ਜਨਤਕ ਚੇਤਾਵਨੀ ਜਾਰੀ ਕੀਤੀ ਸੀ। ਪੁਲਿਸ ਨੇ ਲੋਕਾਂ ਨੂੰ ਸਾਵਧਾਨ ਕੀਤਾ ਸੀ ਕਿ ਇਹਨਾਂ ਦੋਵਾਂ ਵਿਅਕਤੀਆਂ ਤੋਂ ਆਮ ਜਨਤਾ ਨੂੰ ਖਤਰਾ ਹੋ ਸਕਦਾ ਹੈ। ਨਵਪ੍ਰੀਤ ਤੇ ਕਤਲ ਦੀ ਸਾਜ਼ਿਸ਼ ਰਚਣ, ਨਸ਼ਾ ਤਸਕਰੀ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਗੰਭੀਰ ਇਲਜ਼ਾਮ ਸਨ। ਉਹ ਦੋ ਹਜ਼ਾਰ ਚੌਵੀ 'ਚ ਜ਼ਮਾਨਤ ਤੇ ਰਿਹਾ ਹੋਇਆ ਸੀ ਤੇ ਘਰ 'ਚ ਨਜ਼ਰਬੰਦ ਰਹਿ ਰਿਹਾ ਸੀ। ਇੰਟੀਗ੍ਰੇਟਿਡ ਹੋਮੀਸਾਈਡ ਇਨਵੈਸਟੀਗੇਸ਼ਨ ਟੀਮ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਨਵਪ੍ਰੀਤ ਦੀ ਪਛਾਣ ਜਨਤਕ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਇਸ ਘਟਨਾ ਨਾਲ ਸੰਬੰਧਿਤ ਕੋਈ ਵੀਡੀਓ ਫੁਟੇਜ ਜਾਂ ਜਾਣਕਾਰੀ ਹੋਇਆ ਤਾਂ ਉਹ ਤੁਰੰਤ ਪੁਲਿਸ ਨਾਲ ਸੰਪਰਕ ਕਰੇ। ਪੁਲਿਸ ਦਾ ਮੰਨਣਾ ਹੈ ਕਿ ਇਹ ਹੱਤਿਆ ਗੈਂਗ ਦੇ ਆਪਸੀ ਟਕਰਾਅ ਦਾ ਨਤੀਜਾ ਹੈ। ਨਵਪ੍ਰੀਤ ਸਿੰਘ ਧਾਲੀਵਾਲ ਦਾ ਪਿਛੋਕੜ ਲੁਧਿਆਣਾ ਨੇੜੇ ਹਲਵਾਰਾ ਦੇ ਪਿੰਡ ਸੁਧਾਰ ਦਾ ਹੈ, ਹਾਲਾਂਕਿ ਉਸ ਦਾ ਜਨਮ ਕੈਨੇਡਾ 'ਚ ਹੋਇਆ ਸੀ। ਉਸ ਦੇ ਪਿਤਾ ਗੁਰਜਿੰਦਰ ਸਿੰਘ ਧਾਲੀਵਾਲ ਸਾਲ ਉੱਨੀ ਸੌ ਪਚਾਨਵੇਂ 'ਚ ਪਿੰਡ ਸੁਧਾਰ ਤੋਂ ਕੈਨੇਡਾ ਚਲੇ ਗਏ ਸਨ। ਦੱਸਿਆ ਜਾ ਰਿਹਾ ਹੈ ਕਿ ਨਵਪ੍ਰੀਤ ਸਿੰਘ ਧਾਲੀਵਾਲ ਛੋਟੀ ਉਮਰ 'ਚ ਹੀ ਗਲਤ ਸੰਗਤ ਦਾ ਸ਼ਿਕਾਰ ਹੋ ਗਿਆ। ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਗੈਂਗਸਟਰ ਡੋਨੀ ਬੱਲ ਤੇ ਮੁਹੱਬਤ ਰੰਧਾਵਾ ਨੇ ਨਵਪ੍ਰੀਤ ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਹਾਲ ਹੀ 'ਚ ਸਾਹਮਣੇ ਆਈਆਂ ਘਟਨਾਵਾਂ ਅਨੁਸਾਰ ਟੋਰਾਂਟੋ ਅਤੇ ਵੈਨਕੂਵਰ ਦੇ ਉਪਨਗਰਾਂ 'ਚ ਰਹਿ ਰਹੇ ਭਾਰਤੀ ਕੈਨੇਡੀਅਨ ਭਾਈਚਾਰੇ ਦੇ immigration ਏਜੰਟਸ ਨੂੰ ਜ਼ਬਰਨ ਵਸੂਲੀ ਕਰਨ ਵਾਲਿਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਿੰਨ ਜਨਵਰੀ ਨੂੰ ਗ੍ਰੇਟਰ ਟੋਰਾਂਟੋ ਏਰੀਆ ਦੇ ਸ਼ਹਿਰ ਬਰੈਂਪਟਨ 'ਚ immigration ਸਲਾਹਕਾਰ ਵਿਕਰਮ ਸ਼ਰਮਾ ਦੇ ਘਰ ਤੇ ਇੱਕ ਅਣਪਛਾਤੇ ਨਕਾਬਪੋਸ਼ ਹਮਲਾਵਰ ਵੱਲੋਂ ਕਈ ਵਾਰ ਗੋਲੀਆਂ ਚਲਾਈਆਂ ਗਈਆਂ। ਸ਼ਰਮਾ ਨੇ ਬਾਅਦ 'ਚ ਹੈਸ਼ਟੈਗ ਮੀਡੀਆ ਨੂੰ ਦੱਸਿਆ ਕਿ ਅੱਠ ਜਾਂ ਨੌਂ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨਾਲ ਘਰ ਦੇ ਸਾਹਮਣੇ ਖੜ੍ਹੀ ਉਹਨਾਂ ਦੀ ਗੱਡੀ ਅਤੇ ਗੈਰਾਜ ਦਾ ਨੁਕਸਾਨ ਹੋਇਆ।
ਸ਼ਰਮਾ ਨੇ ਦੱਸਿਆ ਕਿ ਇਹ ਘਟਨਾ ਰਾਤ ਦੇ ਇੱਕ ਵੱਜ ਕੇ ਤੀਹ ਮਿੰਟ ਤੇ ਵਾਪਰੀ, ਜੋ ਕਿ ਬਹੁਤ ਹੈਰਾਨ ਕਰਨ ਵਾਲੀ ਸੀ। ਇਸ ਤੋਂ ਬਾਅਦ ਉਹਨਾਂ ਨੂੰ WhatsApp ਰਾਹੀਂ ਧਮਕੀ ਮਿਲੀ, ਜਿਸ ਵਿੱਚ ਪੰਜ ਲੱਖ ਕੈਨੇਡੀਅਨ ਡਾਲਰ ਦੀ ਮੰਗ ਕੀਤੀ ਗਈ। ਧਮਕੀ 'ਚ ਕਿਹਾ ਗਿਆ ਕਿ ਜੇਕਰ ਪੈਸੇ ਨਾ ਦਿੱਤੇ ਗਏ ਤਾਂ ਉਹਨਾਂ ਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਉਹਨਾਂ ਨੂੰ ਸ਼ੂਟਰ ਵੱਲੋਂ ਘਰ ਤੇ ਗੋਲੀਆਂ ਚਲਾਉਣ ਦੀ ਵੀਡੀਓ ਵੀ ਭੇਜੀ ਗਈ। ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ ਕਿ ਅਸੀਂ ਇਸ ਸਭ ਲਈ ਕੈਨੇਡਾ ਨਹੀਂ ਆਏ ਸੀ, ਅਸੀਂ ਇੱਥੇ ਸ਼ਾਂਤੀ ਤੇ ਵਧੀਆ ਸਿਸਟਮ ਲਈ ਆਏ ਸੀ। ਉਹਨਾਂ ਅੱਗੇ ਇਹ ਵੀ ਕਿਹਾ ਕਿ ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਇੱਥੇ ਰਹਿਣਾ ਹੁਣ ਸਮਝਦਾਰੀ ਵਾਲੀ ਗੱਲ ਨਹੀਂ ਹੈ। ਹੈਸ਼ਟੈਗ ਮੀਡੀਆ ਦੇ ਨਿਤਿਨ ਚੋਪੜਾ ਨੇ ਦੱਸਿਆ ਕਿ ਸਿਰਫ ਸ਼ਰਮਾ ਹੀ ਅਜਿਹੇ ਵਿਅਕਤੀ ਨਹੀਂ ਹਨ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ। immigration ਕਾਰੋਬਾਰ ਨਾਲ ਜੁੜੇ ਕਈ ਹੋਰ ਲੋਕਾਂ ਨੂੰ ਵੀ ਅਜਿਹੀਆਂ ਧਮਕੀਆਂ ਮਿਲ ਰਹੀਆਂ ਨੇ। ਹਾਲਾਂਕਿ ਹਰ ਮਾਮਲੇ 'ਚ ਹਿੰਸਾ ਨਹੀਂ ਹੋਈ। ਚੋਪੜਾ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਦੀ ਲੰਬੀ ਸੂਚੀ ਹੈ। ਮਿਸੀਸਾਗਾ 'ਚ ਵੀ ਕਈ ਮਾਮਲੇ ਸਾਹਮਣੇ ਆਏ ਨੇ। ਦਸੰਬਰ 'ਚ ਮਿਸੀਸਾਗਾ ਦੇ ਇੱਕ immigration ਸਲਾਹਕਾਰ ਨੇ ਹਿੰਦੁਸਤਾਨ ਟਾਈਮਜ਼ ਨੂੰ ਦੱਸਿਆ ਕਿ ਇਸ ਖੇਤਰ 'ਚ ਕੰਮ ਕਰਨ ਵਾਲੇ ਲੋਕਾਂ ਨੂੰ ਜ਼ਬਰਨ ਵਸੂਲੀ ਕਰਨ ਵਾਲਿਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਜਿਹੀਆਂ ਘਟਨਾਵਾਂ ਬ੍ਰਿਟਿਸ਼ ਕੋਲੰਬੀਆ 'ਚ ਵੈਨਕੂਵਰ ਦੇ ਨੇੜਲੇ ਸ਼ਹਿਰ ਸਰੀ 'ਚ ਵੀ ਵਾਪਰੀਆਂ ਨੇ। ਨਿਸ਼ਾਨਾ ਬਣਾਏ ਗਏ ਲੋਕਾਂ 'ਚ ਇੱਕ ਵੱਡੀ immigration ਫਰਮ ਵੀ ਸ਼ਾਮਲ ਹੈ, ਜਿਸ ਦੇ ਕੈਨੇਡਾ 'ਚ ਕਈ ਦਫ਼ਤਰ ਨੇ। ਇਸ ਫਰਮ ਦਾ ਨਾਮ ਉਜਾਗਰ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਨੇ ਅਜੇ ਤੱਕ ਜ਼ਬਰਨ ਵਸੂਲੀ ਬਾਰੇ ਰਸਮੀ ਤੌਰ ਤੇ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। ਕੈਨੇਡਾ ਦੋ ਹਜ਼ਾਰ ਛੱਬੀ 'ਚ ਆਪਣੇ ਪੀਆਰ ਸਿਸਟਮ 'ਚ ਇੱਕ ਵੱਡੇ ਬਦਲਾਅ ਦੀ ਤਿਆਰੀ ਕਰ ਰਿਹਾ ਹੈ। ਫੈਡਰਲ ਸਰਕਾਰ ਨੇ ਸੰਕੇਤ ਦਿੱਤਾ ਹੈ ਕਿ ਹੁਣ ਉਹਨਾਂ ਬਿਨੈਕਾਰਾਂ ਨੂੰ ਪਹਿਲ ਦਿੱਤੀ ਜਾਵੇਗੀ ਜੋ ਪਹਿਲਾਂ ਹੀ ਦੇਸ਼ 'ਚ ਰਹਿ ਰਹੇ ਨੇ ਅਤੇ ਕੰਮ ਕਰ ਰਹੇ ਨੇ। immigration ਲੈਵਲ ਪਲਾਨ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਅਤੇ ਹਾਲ ਹੀ ਦੇ ਬਜਟ ਭਰੋਸਿਆਂ 'ਚ ਦੋ ਮੁੱਖ ਪੀਆਰ ਮਾਰਗਾਂ ਵੱਲ ਇਸ਼ਾਰਾ ਕੀਤਾ ਗਿਆ ਹੈ, ਜੋ ਅਸਥਾਈ ਨਿਵਾਸੀਆਂ ਤੇ ਵਿਦੇਸ਼ੀ ਪੇਸ਼ੇਵਰਾਂ ਦੇ ਪੱਕੇ ਹੋਣ ਦੇ ਤਰੀਕੇ ਨੂੰ ਬਦਲ ਸਕਦੇ ਨੇ। ਪ੍ਰਸਤਾਵਿਤ ਬਦਲਾਅ ਕੈਨੇਡਾ 'ਚ ਮੌਜੂਦ ਅਸਥਾਈ ਨਿਵਾਸੀਆਂ ਲਈ ਇੱਕ ਵੱਡੇ ਪੱਧਰ ਤੇ ਟ੍ਰਾਂਜੀਸ਼ਨ ਰੂਟ ਅਤੇ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਧਾਰਕਾਂ ਲਈ ਇੱਕ ਤੇਜ਼ ਪੀਆਰ ਮਾਰਗ ਤੇ ਕੇਂਦਰਿਤ ਨੇ। ਇਹ ਕਦਮ ਦਰਸਾਉਂਦੇ ਨੇ ਕਿ ਕੈਨੇਡਾ ਸਰਕਾਰ ਦੇਸ਼ ਦੇ ਅੰਦਰ ਮੌਜੂਦ ਪ੍ਰਤਿਭਾ ਨੂੰ ਤਰਜੀਹ ਦੇਣ ਅਤੇ ਹੁਨਰ ਦੀ ਘਾਟ ਨੂੰ ਤੇਜ਼ੀ ਨਾਲ ਪੂਰਾ ਕਰਨ ਦਾ ਇਰਾਦਾ ਰੱਖਦੀ ਹੈ। ਕੈਨੇਡਾ ਅਸਥਾਈ ਨਿਵਾਸੀਆਂ ਲਈ ਇੱਕ ਰਾਸ਼ਟਰੀ ਪਰਿਵਰਤਨ ਪਹਿਲਕਦਮੀ ਨੂੰ ਮੁੜ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ। immigration ਲੈਵਲ ਪਲਾਨ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਦੇ ਅਨੁਸਾਰ ਯੋਜਨਾ ਇਹ ਹੈ ਕਿ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਸਤਾਈ ਦੌਰਾਨ ਤੇਤੀ ਹਜ਼ਾਰ workpermit ਧਾਰਕਾਂ ਨੂੰ ਤੇਜ਼ੀ ਨਾਲ ਪੱਕੀ ਰਿਹਾਇਸ਼ ਦਿੱਤੀ ਜਾਵੇ। ਇਸ ਮਾਰਗ 'ਚ ਉਹਨਾਂ ਵਿਅਕਤੀਆਂ ਤੇ ਧਿਆਨ ਦਿੱਤੇ ਜਾਣ ਦੀ ਉਮੀਦ ਹੈ ਜਿਨ੍ਹਾਂ ਨੇ ਕੈਨੇਡਾ 'ਚ ਪਹਿਲਾਂ ਹੀ ਮਜ਼ਬੂਤ ਸਬੰਧ ਸਥਾਪਿਤ ਕਰ ਲਏ ਨੇ, ਜਿਵੇਂ ਕਿ ਉਹ ਲੋਕ ਜੋ ਸਰਗਰਮੀ ਕਰ ਰਹੇ ਨੇ, ਟੈਕਸ ਭਰ ਰਹੇ ਨੇ, ਆਰਥਿਕਤਾ ਦੇ ਮੁੱਖ ਖੇਤਰ 'ਚ ਯੋਗਦਾਨ ਪਾ ਰਹੇ ਨੇ ਅਤੇ ਸਥਾਨਕ ਭਾਈਚਾਰਿਆਂ ਦਾ ਹਿੱਸਾ ਬਣ ਚੁੱਕੇ ਨੇ। ਇਹ ਦੋ ਹਜ਼ਾਰ ਇੱਕੀ ਦੇ ਪ੍ਰਸਿੱਧ T R to P R programme ਤੋਂ ਬਾਅਦ ਦੂਜੀ ਵੱਡੀ ਦੇਸ਼ ਵਿਆਪੀ ਕੋਸ਼ਿਸ਼ ਹੋਵੇਗੀ। ਹਾਲਾਂਕਿ ਪੂਰੀ ਯੋਗਤਾ ਦੀਆਂ ਸ਼ਰਤਾਂ ਅਜੇ ਜਾਰੀ ਨਹੀਂ ਕੀਤੀਆਂ ਗਈਆਂ ਨੇ, ਪਰ ਅਧਿਕਾਰਤ ਬਜਟ ਦਸਤਾਵੇਜ਼ਾਂ 'ਚ ਇਸ ਨੂੰ ਤੇਤੀ ਹਜ਼ਾਰ ਕਾਮਿਆਂ ਲਈ ਇੱਕ ਵਨ ਟਾਈਮ ਕੋਸ਼ਿਸ਼ ਦੱਸਿਆ ਗਿਆ ਹੈ। ਇਸ ਦੇ ਦੋ ਮਤਲਬ ਹੋ ਸਕਦੇ ਨੇ: ਜਾਂ ਤਾਂ ਇੱਕ ਵੱਖਰੀ ਪੀਆਰ ਸਟਰੀਮ ਸ਼ੁਰੂ ਕੀਤੀ ਜਾਵੇਗੀ ਜਾਂ ਮੌਜੂਦਾ ਪ੍ਰੋਗਰਾਮਾਂ ਦੇ ਤਹਿਤ ਤੇਜ਼ ਪ੍ਰੋਸੈਸਿੰਗ ਤੇ ਟਾਰਗੇਟਡ ਡਰਾ ਕੱਢੇ ਜਾਣਗੇ।
ਦੋ ਹਜ਼ਾਰ ਛੱਬੀ 'ਚ ਉਮੀਦ ਕੀਤੇ ਜਾਣ ਵਾਲੇ ਦੂਜੇ ਵੱਡੇ ਮਾਰਗ ਦਾ ਨਿਸ਼ਾਨਾ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਧਾਰਕ ਨੇ। ਦੋ ਹਜ਼ਾਰ ਪੱਚੀ ਦੇ ਫੈਡਰਲ ਬਜਟ 'ਚ ਐਲਾਨਿਆ ਗਿਆ ਇਹ ਰਸਤਾ ਅਮਰੀਕਾ ਤੋਂ ਉੱਚ ਕੁਸ਼ਲ ਪੇਸ਼ੇਵਰਾਂ ਨੂੰ ਖਾਸ ਕਰਕੇ ਤਕਨਾਲੋਜੀ, ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਵਿਗਿਆਨਕ ਖੋਜ ਦੇ ਖੇਤਰ 'ਚ ਆਕਰਸ਼ਿਤ ਕਰਨ ਲਈ ਤਿਆਰ ਕੀਤਾ ਗਿਆ ਹੈ। ਇਹ ਪਹਿਲਕਦਮੀ ਕੈਨੇਡਾ ਦੇ ਦੋ ਹਜ਼ਾਰ ਤੇਈ ਦੇ H one B pilot programme ਦੇ ਆਧਾਰ ਤੇ ਹੈ। ਉਹ ਪਾਇਲਟ ਪ੍ਰੋਗਰਾਮ ਜਿਸ ਵਿੱਚ ਦਸ ਹਜ਼ਾਰ ਅਰਜ਼ੀਆਂ ਦੀ ਹੱਦ ਸੀ, ਕੁਝ ਹੀ ਘੰਟਿਆਂ 'ਚ ਭਰ ਗਿਆ ਸੀ। ਅਧਿਕਾਰੀਆਂ ਨੇ ਸੰਕੇਤ ਦਿੱਤਾ ਕਿ ਦੋ ਹਜ਼ਾਰ ਛੱਬੀ ਦਾ ਇਹ ਮਾਰਗ ਦੋ ਹਜ਼ਾਰ ਤੇਈ ਦੇ ਪਾਇਲਟ ਨਾਲੋਂ ਵਧੇਰੇ ਸੰਗਠਿਤ ਅਤੇ ਪ੍ਰਤੀਯੋਗੀ ਹੋਵੇਗਾ। ਕੈਨੇਡਾ ਦਾ ਆਵਾਸ ਵਿਭਾਗ ਪਰਿਵਾਰ ਮਿਲਾਨ ਯੋਜਨਾ ਤਹਿਤ ਇਸ ਸਾਲ ਨਵੀਆਂ ਅਰਜ਼ੀਆਂ ਨਹੀਂ ਲਵੇਗਾ, ਪਰ ਪਿਛਲੇ ਸਾਲ 'ਚ ਆਈਆਂ ਅਰਜ਼ੀਆਂ 'ਚੋਂ ਦਸ ਹਜ਼ਾਰ ਅਰਜ਼ੀਕਾਰਾਂ ਨੂੰ ਸੱਦਾ ਦੇਵੇਗਾ ਕਿ ਉਹ ਆਪਣੇ ਮਾਪਿਆਂ ਨੂੰ ਸੱਦਣ ਲਈ ਬਾਕੀ ਸ਼ਰਤਾਂ ਪੂਰੀਆਂ ਕਰਨ। ਇਹ ਸੱਦੇ ਕਦੋਂ ਤੱਕ ਭੇਜੇ ਜਾਣਗੇ, ਵਿਭਾਗ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਇਸ ਯੋਜਨਾ ਤਹਿਤ ਕੈਨੇਡਾ ਆ ਕੇ ਪੱਕੇ ਤੌਰ ਤੇ ਵਸੇ ਲੋਕ ਆਪਣੇ ਮਾਪਿਆਂ, ਦਾਦਾ ਦਾਦੀ ਤੇ ਨਾਨਾ ਨਾਨੀ ਨੂੰ ਆਪਣੇ ਕੋਲ ਪੱਕੇ ਤੌਰ ਤੇ ਸੱਦ ਸਕਦੇ ਨੇ। ਆਵਾਸ ਵਿਭਾਗ ਨੇ ਦੱਸਿਆ ਕਿ ਲੰਘੇ ਸਾਲ ਪੰਜ ਹਜ਼ਾਰ ਲੋਕਾਂ ਨੂੰ ਸੱਦਾ ਪੱਤਰ ਭੇਜੇ ਗਏ ਸਨ, ਪਰ ਅਰਜ਼ੀਕਾਰ ਉਸ ਤੋਂ ਕਈ ਗੁਣਾ ਹੋਣ ਕਰਕੇ ਬਹੁਤੇ ਡਰਾਅ 'ਚ ਆਉਣੋਂ ਰਹਿ ਗਏ। ਪਿਛਲੇ ਜਾਂ ਉਸ ਤੋਂ ਪਹਿਲਾਂ ਦੇ ਅਰਜ਼ੀਕਾਰ ਜਿਨ੍ਹਾਂ ਦਾ ਨਾਂ ਡਰਾਅ 'ਚ ਨਹੀਂ ਆ ਸਕਿਆ, ਇਸ ਸਾਲ ਉਹਨਾਂ 'ਚੋਂ ਹੀ ਡਰਾਅ ਰਾਹੀਂ ਦਸ ਹਜ਼ਾਰ ਲੋਕਾਂ ਦੀਆਂ ਅਰਜ਼ੀਆਂ ਦਾ ਨਿਬੇੜਾ ਕੀਤਾ ਜਾਵੇਗਾ। ਵਿਭਾਗ ਨੇ ਸਪਸ਼ਟ ਕੀਤਾ ਕਿ ਚਾਹਵਾਨ ਲੋਕ ਜਿਨ੍ਹਾਂ ਦਾ ਨੰਬਰ ਡਰਾਅ ਰਾਹੀਂ ਨਹੀਂ ਆਉਂਦਾ, ਉਹ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਜਾਂ ਯਾਤਰੀ ਵੀਜ਼ੇ ਰਾਹੀਂ ਸੱਦ ਸਕਦੇ ਨੇ, ਜਿਸ ਤੇ ਕੋਈ ਪਾਬੰਦੀ ਨਹੀਂ ਹੈ। ਦੋ ਹਜ਼ਾਰ ਸਤਾਈ 'ਚ ਨਵੀਆਂ ਅਰਜ਼ੀਆਂ ਲਏ ਜਾਣ ਬਾਰੇ ਬੁਲਾਰੇ ਨੇ ਕਿਹਾ ਕਿ ਹਾਲ ਦੀ ਘੜੀ ਇਸ ਬਾਰੇ ਸਰਕਾਰ ਨੇ ਕੋਈ ਫੈਸਲਾ ਨਹੀਂ ਕੀਤਾ। ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੀਆਂ ਵੈਨਜ਼ੂਏਲਾ 'ਚ ਹਾਲੀਆ ਕਾਰਵਾਈਆਂ ਤੋਂ ਬਾਅਦ ਕੈਨੇਡਾ 'ਚ ਵੀ ਡਰ ਅਤੇ ਚਿੰਤਾ ਦਾ ਮਾਹੌਲ ਹੈ। ਅਮਰੀਕੀ ਫੌਜ ਹਾਲ ਹੀ 'ਚ ਵੈਨਜ਼ੂਏਲਾ 'ਚ ਦਾਖਲ ਹੋ ਕੇ ਉੱਥੋਂ ਦੇ ਰਾਸ਼ਟਰਪਤੀ ਨਿਕੋਲਸ maduro ਅਤੇ ਉਹਨਾਂ ਦੀ ਪਤਨੀ ਨੂੰ ਫੜ ਕੇ ਨਿਊਯਾਰਕ ਲੈ ਆਈ ਸੀ। ਇਸ ਦੌਰਾਨ trump ਦੇ ਪੁਰਾਣੇ ਬਿਆਨ ਅਤੇ ਧਮਕੀਆਂ ਫਿਰ ਚਰਚਾ 'ਚ ਆ ਗਈਆਂ ਨੇ, ਜੋ ਉਹਨਾਂ ਨੇ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣਾਉਣ ਲਈ ਦਿੱਤੀਆਂ ਸਨ। ਕੈਨੇਡਾ ਦੇ ਅਖਬਾਰ ਦਾ ਗਲੋਬ ਐਂਡ ਮੇਲ ਵਿੱਚ ਛਪੇ ਇੱਕ ਲੇਖ 'ਚ ਕਿਹਾ ਗਿਆ ਹੈ ਕਿ ਕੈਨੇਡੀਅਨ ਲੋਕਾਂ ਨੂੰ ਇਸ ਗੱਲ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਕਿ trump ਉਹਨਾਂ ਦੇ ਦੇਸ਼ ਵਿਰੁੱਧ ਵੀ ਮਿਲਟਰੀ ਦਬਾਅ ਦੀ ਵਰਤੋਂ ਕਰ ਸਕਦੇ ਨੇ। ਇਸ ਲੇਖ ਦੇ ਲੇਖਕ ਅਤੇ Canadian professor Thomas Homer Dixon ਨੇ ਕਿਹਾ ਹੈ ਕਿ ਜੇਕਰ ਕੈਨੇਡਾ ਵਿਰੁੱਧ ਕਿਸੇ ਤਰ੍ਹਾਂ ਦਾ ਫੌਜੀ ਦਬਾਅ ਪਾਇਆ ਜਾਂਦਾ ਤੇ ਇਹ ਸਪਸ਼ਟ ਹੋਣਾ ਚਾਹੀਦਾ ਹੈ ਕਿ ਇਸ ਦੀ ਕੀਮਤ ਬਹੁਤ ਭਾਰੀ ਹੋਵੇਗੀ। ਕੈਨੇਡਾ ਵਾਂਗ ਹੀ trump greenland ਨੂੰ ਵੀ ਅਮਰੀਕਾ 'ਚ ਮਿਲਾਉਣਾ ਚਾਹੁੰਦੇ ਨੇ। ਮਾਹਿਰਾਂ ਦਾ ਮੰਨਣਾ ਹੈ ਕਿ greenland ਅਤੇ ਕੈਨੇਡਾ 'ਚ ਕਈ ਸਮਾਨਤਾਵਾਂ ਨੇ। ਦੋਵੇਂ ਲੋਕਤੰਤਰੀ ਨੇ, ਆਰਕਟਿਕ ਖੇਤਰ 'ਚ ਸਥਿਤ ਨੇ ਅਤੇ ਨਾਟੋ ਵਰਗੀ ਸੁਰੱਖਿਆ ਸੰਸਥਾ ਦਾ ਹਿੱਸਾ ਨੇ, ਜਿਸ ਤੇ trump ਆਪਣਾ ਦਬਦਬਾ ਬਣਾਉਣਾ ਚਾਹੁੰਦੇ ਨੇ। ਇਸੇ ਕਾਰਨ ਕੈਨੇਡਾ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਕੈਨੇਡਾ ਸਰਕਾਰ ਨੂੰ ਸੁਰੱਖਿਆ ਮਾਮਲਿਆਂ ਵਿੱਚ ਸਲਾਹ ਦੇ ਚੁੱਕੇ ਵੈਸਲੀ ਵਾਰਕ ਨੇ ਕਿਹਾ ਕਿ ਆਟਵਾ ਦੇ ਕਈ ਅਧਿਕਾਰੀ ਹਾਲੇ ਵੀ ਇਹ ਮੰਨਣ ਨੂੰ ਤਿਆਰ ਨਹੀਂ ਕਿ ਹਾਲਾਤ ਇੰਨੇ ਬਦਲ ਚੁੱਕੇ ਨੇ। ਵੈਸਲੀ ਮੁਤਾਬਕ ਵੈਨਜ਼ੂਏਲਾ ਤੇ greenland ਨੂੰ ਲੈ ਕੇ trump ਦੇ ਕਦਮ ਕੈਨੇਡਾ ਲਈ ਆਖਰੀ ਚੇਤਾਵਨੀ ਨੇ। ਇਹ ਦਿਖਾਉਂਦੇ ਨੇ ਕਿ ਅਮਰੀਕਾ ਹੁਣ ਉਹੋ ਜਿਹਾ ਦੇਸ਼ ਨਹੀਂ ਰਿਹਾ ਜਿਸ ਤਰ੍ਹਾਂ ਦਾ ਪਹਿਲਾਂ ਹੁੰਦਾ ਸੀ। ਇਸ ਦੌਰਾਨ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੱਤਾ 'ਚ ਆਉਣ ਤੋਂ ਬਾਅਦ ਹੀ ਅਮਰੀਕਾ ਤੇ ਨਿਰਭਰਤਾ ਘਟਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਸਨ। ਉਹ ਹੁਣ ਚੀਨ ਨਾਲ ਵਪਾਰ ਵਧਾਉਣ ਤੇ ਜ਼ਿਆਦਾ ਧਿਆਨ ਦੇ ਰਹੇ ਨੇ। ਹਾਲ ਹੀ 'ਚ ਕਾਰਨੀ ਨੇ ਕਿਹਾ ਕਿ greenland ਅਤੇ ਡੈਨਮਾਰਕ ਦੀ ਪ੍ਰਭੂਸੱਤਾ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ, ਪਰ ਉਹਨਾਂ ਨੇ trump ਦੀਆਂ ਕੈਨੇਡਾ ਨਾਲ ਜੁੜੀਆਂ ਪੁਰਾਣੀਆਂ ਧਮਕੀਆਂ ਤੇ ਕੋਈ ਟਿੱਪਣੀ ਨਹੀਂ ਕੀਤੀ। ਕੁਝ ਮਾਹਿਰਾਂ ਦਾ ਕਹਿਣਾ ਹੈ ਕਿ ਅਮਰੀਕਾ ਵੱਲੋਂ ਕੈਨੇਡਾ ਤੇ ਸਿੱਧਾ ਫੌਜੀ ਹਮਲਾ ਹੋਣਾ ਮੁਸ਼ਕਲ ਹੈ, ਪਰ ਆਰਥਿਕ ਦਬਾਅ ਪਾਇਆ ਜਾ ਸਕਦਾ ਹੈ। ਕਾਰਲਟਨ ਯੂਨੀਵਰਸਿਟੀ ਦੀ ਪ੍ਰੋਫੈਸਰ ਸਟੇਫਨੀ ਕਾਰਵਿਨ ਨੇ ਕਿਹਾ ਕਿ ਅਮਰੀਕਾ ਹੁਣ ਪਹਿਲਾਂ ਨਾਲੋਂ ਜ਼ਿਆਦਾ ਆਸਾਨੀ ਨਾਲ ਕੈਨੇਡਾ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਜੇਕਰ ਅਜਿਹਾ ਕਰਨਾ ਰਾਸ਼ਟਰਪਤੀ ਦੀ ਇੱਛਾ ਮੁਤਾਬਕ ਹੋਵੇ। ਉਹਨਾਂ ਕਿਹਾ ਕਿ ਵੈਨਜ਼ੂਏਲਾ ਤੇ ਤੇਲ ਸਰੋਤਾਂ ਤੇ trump ਦੇ ਦਬਦਬੇ ਤੋਂ ਬਾਅਦ ਇਹ ਸਾਫ਼ ਹੈ ਕਿ ਅਮਰੀਕਾ ਆਪਣਾ ਦਬਦਬਾ ਵਧਾਉਣ ਲਈ ਜ਼ਿਆਦਾ ਹਮਲਾਵਰ ਹੋ ਸਕਦਾ ਹੈ। ਕਾਰਲਟਨ ਯੂਨੀਵਰਸਿਟੀ ਦੇ ਹੀ ਪ੍ਰੋਫੈਸਰ ਫਿਲਿਪ ਲਾਗਾਸੇ ਨੇ ਇੱਕ ਹੋਰ ਖਦਸ਼ਾ ਜਤਾਇਆ। ਉਹਨਾਂ ਮੁਤਾਬਕ ਜੇਕਰ ਕੈਨੇਡਾ ਕਿਸੇ ਵੱਡੀ ਆਫਤ ਜਾਂ ਅਜਿਹੇ ਹਾਲਾਤ 'ਚ ਅਮਰੀਕਾ ਤੇ ਨਿਰਭਰ ਹੁੰਦਾ ਏ ਜਿਸ ਨੂੰ ਉਹ ਖੁਦ ਨਹੀਂ ਸੰਭਾਲ ਸਕਦਾ, ਤਾਂ ਮੌਜੂਦਾ ਅਮਰੀਕੀ ਪ੍ਰਸ਼ਾਸਨ ਮਦਦ ਦੇ ਬਦਲੇ ਸ਼ਰਤਾਂ ਰੱਖ ਸਕਦਾ ਏ। ਇਹ ਵੀ ਸੰਭਵ ਹੈ ਕਿ ਅਮਰੀਕਾ ਮਦਦ ਕਰਨ ਤੋਂ ਬਾਅਦ ਉੱਥੋਂ ਹਟਣ ਤੋਂ ਇਨਕਾਰ ਕਰ ਦੇਵੇ। ਇਸ ਤੋਂ ਇਲਾਵਾ ਅਮਰੀਕਾ ਮੈਕਸੀਕੋ ਕੈਨੇਡਾ ਵਪਾਰ ਸਮਝੌਤੇ ਦੀ ਸਮੀਖਿਆ ਵੀ trump ਦਾ ਧਿਆਨ ਫਿਰ ਤੋਂ ਕੈਨੇਡਾ ਵੱਲ ਖਿੱਚ ਸਕਦੀ ਹੈ। ਇਹ ਸਮਝੌਤਾ trump ਦੇ ਪਹਿਲੇ ਕਾਰਜਕਾਲ 'ਚ ਹੋਇਆ ਸੀ ਤੇ ਹੁਣ ਇਸ ਦੀ ਸਮੀਖਿਆ ਹੋਣੀ ਹੈ। ਨਵੇਂ ਸਾਲ ਦੀ ਸ਼ੁਰੂਆਤ ਕੈਨੇਡੀਅਨ ਅਤੇ ਅਮਰੀਕੀ ਸਰਕਾਰਾਂ ਵੱਲੋਂ ਜ਼ਰੂਰੀ ਯਾਤਰਾ ਸਲਾਹਾਂ ਨਾਲ ਹੋਈ ਹੈ। ਕੈਨੇਡਾ ਨੇ ਈਰਾਨ ਅਤੇ ਵੈਨਜ਼ੂਏਲਾ ਦੀ ਯਾਤਰਾ ਬਾਰੇ ਨਾਗਰਿਕਾਂ ਨੂੰ ਚੇਤਾਵਨੀ ਦਿੰਦੇ ਹੋਏ ਅਪਡੇਟਸ ਜਾਰੀ ਕੀਤੇ ਨੇ। ਇਹ ਦੋਵੇਂ ਦੇਸ਼ ਤਣਾਅਪੂਰਨ ਅਤੇ ਅਸੁਰੱਖਿਅਤ ਸਥਿਤੀਆਂ ਦਾ ਸਾਹਮਣਾ ਕਰ ਰਹੇ ਨੇ। ਇਸ ਦੌਰਾਨ ਗਲੋਬਲ ਅਫੇਅਰਜ਼ ਕੈਨੇਡਾ ਨੇ ਯਮਨ ਦੀ ਯਾਤਰਾ ਨਾ ਕਰਨ ਦੀ ਸਲਾਹ ਨੂੰ ਵੀ ਜਾਰੀ ਕੀਤਾ ਹੈ, ਕਿਉਂਕਿ ਉੱਥੇ ਹਾਲਾਤ ਅਸੁਰੱਖਿਅਤ ਬਣੇ ਹੋਏ ਨੇ। ਗਲੋਬਲ ਅਫੇਅਰਜ਼ ਕੈਨੇਡਾ ਨੇ ਈਰਾਨ ਲਈ ਆਪਣੀ ਐਡਵਾਈਜ਼ਰੀ ਨੂੰ ਅਪਡੇਟ ਕੀਤਾ ਤੇ ਆਪਣੇ ਨਾਗਰਿਕਾਂ ਨੂੰ ਈਰਾਨ ਦੀ ਹਰ ਤਰ੍ਹਾਂ ਦੀ ਯਾਤਰਾ ਤੋਂ ਬਚਣ ਦੀ ਸਲਾਹ ਦਿੱਤੀ ਹੈ। ਇਹ ਫੈਸਲਾ ਈਰਾਨ 'ਚ ਵੱਧ ਰਹੇ ਵਿਰੋਧ ਪ੍ਰਦਰਸ਼ਨਾਂ ਅਤੇ ਮੱਧ ਪੂਰਬ 'ਚ ਵੱਧਦੇ ਤਣਾਅ ਦੇ ਮੱਦੇਨਜ਼ਰ ਲਿਆ ਗਿਆ ਹੈ। ਐਡਵਾਈਜ਼ਰੀ 'ਚ ਚੇਤਾਵਨੀ ਦਿੱਤੀ ਗਈ ਹੈ ਕਿ ਉਡਾਣਾਂ ਕਿਸੇ ਵੀ ਸਮੇਂ ਮੁਅੱਤਲ ਕੀਤੀਆਂ ਜਾ ਸਕਦੀਆਂ ਨੇ, ਜਿਸ ਨਾਲ ਯਾਤਰੀ ਫਸ ਸਕਦੇ ਨੇ। ਪਿਛਲੇ ਕੁਝ ਦਿਨਾਂ 'ਚ ਮੋਬਾਈਲ ਡੇਟਾ ਅਤੇ ਇੰਟਰਨੈਟ ਸੇਵਾਵਾਂ ਵੀ ਸੀਮਤ ਕਰ ਦਿੱਤੀਆਂ ਗਈਆਂ ਨੇ, ਜਿਸ ਨਾਲ ਸੰਪਰਕ ਕਰਨਾ ਮੁਸ਼ਕਲ ਹੋ ਗਿਆ ਹੈ। ਕੈਨੇਡਾ ਦੀ ਐਡਵਾਈਜ਼ਰੀ 'ਚ ਕਿਹਾ ਗਿਆ ਹੈ ਕਿ ਖੇਤਰ 'ਚ ਲਗਾਤਾਰ ਤਣਾਅ ਬਣਿਆ ਹੋਇਆ ਤੇ ਬਿਨਾਂ ਕਿਸੇ ਚੇਤਾਵਨੀ ਦੇ ਦੁਸ਼ਮਣ ਮੁੜ ਸ਼ੁਰੂ ਹੋ ਸਕਦੀ ਹੈ। ਪਿਛਲੇ ਸਮਿਆਂ ਦੌਰਾਨ ਡਰੋਨ, ਮਿਜ਼ਾਈਲਾਂ ਅਤੇ ਹੋਰ ਪ੍ਰੋਜੈਕਟਾਈਲਾਂ ਨੇ ਈਰਾਨ 'ਚ ਨਿਸ਼ਾਨਿਆਂ ਤੇ ਹਮਲਾ ਕੀਤਾ ਸੀ। ਈਰਾਨ ਦਾ ਹਵਾਈ ਖੇਤਰ ਅਜੇ ਖੁੱਲ੍ਹਾ ਹੈ, ਹਾਲਾਂਕਿ ਵਪਾਰਕ ਉਡਾਣਾਂ ਦੇ ਵਿਕਲਪ ਸੀਮਤ ਹੋ ਸਕਦੇ ਨੇ। ਵਧੇ ਹੋਏ ਤਣਾਅ ਦੇ ਨਤੀਜੇ ਵਜੋਂ ਯਾਤਰਾ 'ਚ ਵਿਘਨ ਪੈ ਸਕਦਾ ਹੈ। ਕਿਸੇ ਵੇਲੇ ਵੀ ਈਰਾਨ ਦਾ ਹਵਾਈ ਖੇਤਰ ਬੰਦ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਸਰਹੱਦਾਂ ਨੂੰ ਬੰਦ ਕਰਨਾ ਜਾਂ ਹੋਰ ਪਾਬੰਦੀਆਂ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਹੋ ਸਕਦੀਆਂ ਨੇ। ਐਡਵਾਈਜ਼ਰੀ 'ਚ ਇਹ ਵੀ ਕਿਹਾ ਗਿਆ ਕਿ ਕੈਨੇਡੀਅਨ ਅਧਿਕਾਰੀ ਈਰਾਨ 'ਚ ਸਹਾਇਤਾ ਨਹੀਂ ਕਰ ਸਕਦੇ। ਈਰਾਨ ਗੰਭੀਰ ਸੋਕੇ ਦਾ ਵੀ ਸਾਹਮਣਾ ਕਰ ਰਿਹਾ ਹੈ, ਖਾਸ ਕਰਕੇ ਤਹਿਰਾਨ ਅਤੇ ਕਈ ਸੂਬਿਆਂ 'ਚ।
ਯਾਤਰੀਆਂ ਨੂੰ ਬੋਤਲਬੰਦ ਪਾਣੀ ਅਤੇ ਪਾਣੀ ਸਾਫ਼ ਕਰਨ ਵਾਲੀਆਂ ਗੋਲੀਆਂ ਨਾਲ ਰੱਖਣ ਦੀ ਚੇਤਾਵਨੀ ਦਿੱਤੀ ਗਈ ਹੈ। ਜਿਹੜੇ ਲੋਕ ਪਹਿਲਾਂ ਹੀ ਈਰਾਨ 'ਚ ਨੇ, ਕੈਨੇਡਾ ਨੇ ਉਹਨਾਂ ਨੂੰ ਜਿੰਨੀ ਜਲਦੀ ਸੰਭਵ ਹੋ ਸਕੇ ਉੱਥੋਂ ਨਿਕਲਣ ਦੀ ਅਪੀਲ ਕੀਤੀ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਮੰਗਲਵਾਰ ਨੂੰ ਚੀਨੀ ਨੇਤਾ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨ ਲਈ ਬੀਜਿੰਗ ਰਵਾਨਾ ਹੋਣਗੇ। ਉਹ ਅਮਰੀਕਾ ਤੇ ਆਪਣੇ ਦੇਸ਼ ਦੀ ਨਿਰਭਰਤਾ ਨੂੰ ਘਟਾਉਣ ਦੇ ਮਕਸਦ ਨਾਲ ਚੀਨ ਨਾਲ ਨੇੜਲੇ ਸਬੰਧਾਂ ਦੀ ਉਮੀਦ ਕਰ ਰਹੇ ਨੇ। ਲਗਭਗ ਇੱਕ ਦਹਾਕੇ 'ਚ ਕਿਸੇ ਕੈਨੇਡੀਅਨ ਨੇਤਾ ਦੀ ਇਹ ਪਹਿਲੀ ਚੀਨ ਯਾਤਰਾ ਹੋਵੇਗੀ, ਕਿਉਂਕਿ ਦੋਵੇਂ ਪੱਖ ਲੰਬੇ ਸਮੇਂ ਤੋਂ ਚੱਲ ਰਹੇ ਕੂਟਨੀਤਿਕ ਵਿਵਾਦਾਂ ਨੂੰ ਖਤਮ ਕਰਕੇ ਇੱਕ ਨਵਾਂ ਅਧਿਆਇ ਸ਼ੁਰੂ ਕਰਨਾ ਚਾਹੁੰਦੇ ਨੇ। ਮਾਰਕ ਕਾਰਨੀ ਦਾ ਇਹ ਦੌਰਾ ਮੰਗਲਵਾਰ ਤੋਂ ਸ਼ਨੀਵਾਰ ਤੱਕ ਦਾ ਹੋਵੇਗਾ। ਉਹ ਸ਼ੀ ਜਿਨਪਿੰਗ ਅਤੇ ਪ੍ਰੀਮੀਅਰ ਲੀ ਕਿਆਂਗ ਸਮੇਤ ਹੋਰ ਸਰਕਾਰੀ ਤੇ ਕਾਰੋਬਾਰੀ ਨੇਤਾਵਾਂ ਨਾਲ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ ਵਜੋਂ ਕਾਰਨੀ ਦੀ ਇਹ ਪਹਿਲੀ ਅਧਿਕਾਰਤ ਚੀਨ ਯਾਤਰਾ ਹੋਵੇਗੀ। ਦਸੰਬਰ ਦੋ ਹਜ਼ਾਰ ਸਤਾਰਾਂ 'ਚ ਜਸਟਿਨ ਟਰੂਡੋ ਦੇ ਦੌਰੇ ਤੋਂ ਬਾਅਦ ਇਹ ਕਿਸੇ ਕੈਨੇਡੀਅਨ ਨੇਤਾ ਦੀ ਪਹਿਲੀ ਬੀਜਿੰਗ ਯਾਤਰਾ ਹੈ। ਕੈਨੇਡਾ ਦੇ ਚੀਨ ਨਾਲ ਸਬੰਧ ਕਿਸੇ ਵੀ ਪੱਛਮੀ ਦੇਸ਼ ਨਾਲ ਸਭ ਤੋਂ ਵੱਧ ਖਰਾਬ ਰਹੇ ਨੇ। ਦੋਵਾਂ ਦੇਸ਼ਾਂ ਦੇ ਸਬੰਧ ਦੋ ਹਜ਼ਾਰ ਅਠਾਰਾਂ 'ਚ ਉਦੋਂ ਬਹੁਤ ਖਰਾਬ ਹੋ ਗਏ ਸਨ, ਜਦੋਂ ਵੈਨਕੂਵਰ 'ਚ ਅਮਰੀਕੀ ਵਾਰੰਟ ਤੇ ਹੁਆਵੀ ਦੇ ਸੰਸਥਾਪਕ ਦੀ ਧੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਜਵਾਬ 'ਚ ਚੀਨ ਨੇ ਜਾਸੂਸੀ ਦੇ ਦੋਸ਼ਾਂ 'ਚ ਦੋ ਕੈਨੇਡੀਅਨਜ਼ ਨੂੰ ਹਿਰਾਸਤ 'ਚ ਲੈ ਲਿਆ ਸੀ। ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਉਤਪਾਦਾਂ ਤੇ ਭਾਰੀ ਟੈਰਿਫ ਲਗਾਏ ਸਨ। ਕੈਨੇਡਾ ਨੇ ਚੀਨੀ ਸਟੀਲ ਦੇ ਉੱਤੇ ਪੱਚੀ ਫੀਸਦ ਦਾ ਟੈਰਿਫ ਲਗਾਇਆ, ਜਦਕਿ ਚੀਨ ਨੇ ਕੈਨੇਡੀਅਨ ਕੈਨੋਲਾ ਤੇ ਪਚੱਤਰ ਦਸ਼ਮਲਵ ਅੱਠ ਫੀਸਦ ਦੀ ਅਸਥਾਈ ਕਸਟਮ ਡਿਊਟੀ ਲਗਾਈ ਹੈ। ਚੀਨ ਤੇ ਪਿਛਲੇ ਸਾਲਾਂ ਦੌਰਾਨ ਕੈਨੇਡੀਅਨ ਚੋਣਾਂ 'ਚ ਦਖਲਅੰਦਾਜ਼ੀ ਕਰਨ ਦੇ ਦੋਸ਼ ਵੀ ਲੱਗੇ ਸਨ। ਪਰ ਅਕਤੂਬਰ ਦੇ ਅਖੀਰ 'ਚ ਕਾਰਨੀ ਅਤੇ ਸ਼ੀ ਨੇ ਰਸਮੀ ਗੱਲਬਾਤ ਕੀਤੀ, ਜਿਸ ਦੌਰਾਨ ਚੀਨੀ ਰਾਸ਼ਟਰਪਤੀ ਨੇ ਕਾਰਨੀ ਨੂੰ ਦੌਰੇ ਦਾ ਸੱਦਾ ਦਿੱਤਾ। ਕਾਰਨੀ ਦੇ ਦਫ਼ਤਰ ਵੱਲੋਂ ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਬਿਆਨ ਅਨੁਸਾਰ ਇਸ ਦੌਰੇ ਦਾ ਉਦੇਸ਼ ਵਪਾਰ, ਊਰਜਾ, ਖੇਤੀਬਾੜੀ ਤੇ ਅੰਤਰਰਾਸ਼ਟਰੀ ਸੁਰੱਖਿਆ ਤੇ ਸਹਿਯੋਗ ਨੂੰ ਵਧਾਉਣਾ ਹੈ। ਅਕਤੂਬਰ ਦੇ ਅਖੀਰ 'ਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਦੌਰਾਨ ਹੋਈ ਮੁਲਾਕਾਤ ਨੂੰ ਕਾਰਨੀ ਨੇ ਸਬੰਧਾਂ 'ਚ ਇੱਕ ਮੋੜ ਦੱਸਿਆ। ਉਹਨਾਂ ਨੇ ਚੋਣ ਦਖਲਅੰਦਾਜ਼ੀ ਵਰਗੇ ਔਖੇ ਵਿਸ਼ਿਆਂ ਤੇ ਵੀ ਚਰਚਾ ਕੀਤੀ ਤਾਂ ਜੋ ਸਬੰਧਾਂ ਨੂੰ ਮੁੜ ਪਟੜੀ ਤੇ ਲਿਆਂਦਾ ਜਾ ਸਕੇ। ਦੂਜੇ ਪਾਸੇ ਸ਼ੀ ਜਿਨਪਿੰਗ ਨੇ ਕਿਹਾ ਕਿ ਚੀਨ ਕੈਨੇਡਾ ਸਬੰਧਾਂ 'ਚ ਹਾਲ ਹੀ 'ਚ ਸਕਾਰਾਤਮਕ ਵਿਕਾਸ ਦੇ ਸੰਕੇਤ ਦਿਖਾਈ ਦਿੱਤੇ ਨੇ। ਹਾਲਾਂਕਿ ਕੈਨੇਡਾ ਦੀ ਵਿਦੇਸ਼ ਨੀਤੀ ਸਾਲਾਂ ਤੋਂ ਚੀਨ ਦੇ ਖਿਲਾਫ ਰਹੀ ਹੈ, ਪਰ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੀਆਂ ਅਨਿਸ਼ਚਿਤ ਵਪਾਰਕ ਨੀਤੀਆਂ ਕੈਨੇਡਾ ਨੂੰ ਨਵੀਂ ਰਣਨੀਤੀ ਬਣਾਉਣ ਲਈ ਮਜਬੂਰ ਕਰ ਰਹੀਆਂ ਨੇ। trump ਨੇ ਕੈਨੇਡੀਅਨ ਸਟੀਲ, ਐਲੂਮੀਨੀਅਮ, ਵਾਹਨਾਂ ਅਤੇ ਲੱਕੜ ਤੇ ਟੈਰਿਫ ਲਗਾ ਕੇ ਕੈਨੇਡੀਅਨ ਆਰਥਿਕਤਾ ਨੂੰ ਸੱਟ ਮਾਰੀ ਹੈ। ਕਾਰਨੀ ਨੇ ਅਕਤੂਬਰ 'ਚ ਕਿਹਾ ਸੀ ਕਿ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਕੈਨੇਡਾ ਨੂੰ ਦੋ ਹਜ਼ਾਰ ਪੈਂਤੀ ਤੱਕ ਆਪਣੇ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨਾ ਚਾਹੀਦਾ ਹੈ। trump ਵੱਲੋਂ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣਾਉਣ ਦੀਆਂ ਗੱਲਾਂ ਨੇ ਵੀ ਕੈਨੇਡੀਅਨਸ ਦੇ ਵਿੱਚ ਗੁੱਸਾ ਪੈਦਾ ਕੀਤਾ। ਚੀਨ ਕੈਨੇਡਾ ਦਾ ਦੂਜਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ। ਦੋ ਹਜ਼ਾਰ ਚੌਵੀ 'ਚ ਦੋਵਾਂ ਦੇਸ਼ਾਂ ਵਿਚਕਾਰ ਲਗਭਗ ਇੱਕ ਸੌ ਅਠਾਰਾਂ ਦਸ਼ਮਲਵ ਸੱਤ ਬਿਲੀਅਨ ਕੈਨੇਡੀਅਨ ਡਾਲਰ ਦਾ ਵਪਾਰ ਹੋਇਆ ਸੀ।
ਕੈਨੇਡਾ ਦੇ ਵੈਨਕੂਵਰ ਆਈਲੈਂਡ ਅਤੇ ਅਮਰੀਕਾ ਦੇ ਵਾਸ਼ਿੰਗਟਨ ਸੂਬੇ ਦੇ ਵਿਚਕਾਰਲੇ ਸਮੁੰਦਰੀ ਇਲਾਕੇ ਜੁਆਨ ਡੀ ਫੂਕਾ ਸਟ੍ਰੇਟ 'ਚ ਇੱਕ ਕੰਟੇਨਰ ਜਹਾਜ਼ ਦਾ ਕਰਮਚਾਰੀ ਲਾਪਤਾ ਹੋਣ ਦੀ ਘਟਨਾ ਸਾਹਮਣੇ ਆਈ ਹੈ। ਅਮਰੀਕੀ ਕੋਸਟ ਗਾਰਡ ਵੱਲੋਂ ਇਸ ਇਲਾਕੇ 'ਚ ਜਹਾਜ਼ਰਾਨੀ ਕਰਨ ਵਾਲੇ ਸਾਰੇ ਮੈਰੀਨਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਲਾਪਤਾ ਵਿਅਕਤੀ ਨੂੰ ਲੱਭਣ 'ਚ ਸਹਿਯੋਗ ਕਰਨ। ਕੋਸਟ ਗਾਰਡ ਦੇ ਮੁਤਾਬਕ ਐਮਐਸਸੀ ਜੈਸਮਿਨ ਐਕਸ ਨਾਮਕ ਕੰਟੇਨਰ ਜਹਾਜ਼ ਤੇ ਤਾਇਨਾਤ ਇੱਕ ਕਰਮਚਾਰੀ ਦੇ ਲਾਪਤਾ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਖੋਜ ਅਤੇ ਬਚਾਅ ਮੁਹਿੰਮ ਸ਼ੁਰੂ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਹਵਾਈ ਅਤੇ ਸਮੁੰਦਰੀ ਸਾਧਨਾਂ ਰਾਹੀਂ ਵੱਡੇ ਪੱਧਰ ਤੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸਮੁੰਦਰ 'ਚ ਮੌਸਮੀ ਹਾਲਾਤਾਂ ਅਤੇ ਤੇਜ਼ ਛੱਲਾਂ ਕਾਰਨ ਖੋਜ ਕਾਰਜ ਚੁਣੌਤੀਪੂਰਨ ਬਣਿਆ ਹੋਇਆ ਹੈ। ਇਸ ਲਈ ਇਲਾਕੇ 'ਚ ਮੌਜੂਦ ਸਾਰੇ ਵਪਾਰਕ ਤੇ ਨਿੱਜੀ ਜਹਾਜ਼ਾਂ ਦੇ ਕਰਮਚਾਰੀਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਉਹਨਾਂ ਨੂੰ ਸਮੁੰਦਰ 'ਚ ਕੋਈ ਵੀ ਸ਼ੱਕੀ ਨਿਸ਼ਾਨੀ ਜਾਂ ਵਿਅਕਤੀ ਨਜ਼ਰ ਆਵੇ ਤਾਂ ਤੁਰੰਤ ਕੋਸਟ ਗਾਰਡ ਨਾਲ ਸੰਪਰਕ ਕੀਤਾ ਜਾਵੇ। ਕੋਸਟ ਗਾਰਡ ਵੱਲੋਂ ਲਾਪਤਾ ਕਰਮਚਾਰੀ ਦੀ ਪਛਾਣ ਸੰਬੰਧੀ ਹੋਰ ਵੇਰਵੇ ਹਾਲੇ ਜਾਰੀ ਨਹੀਂ ਕੀਤੇ ਗਏ। ਬ੍ਰਿਟਿਸ਼ ਕੋਲੰਬੀਆ ਦੇ ਇੱਕ ਸੁੰਨੇ ਹਾਈਵੇ ਰੈਸਟ ਸਟਾਪ ਤੇ ਵਾਪਰੀ ਇੱਕ ਬਜ਼ੁਰਗ ਕੈਨੇਡੀਅਨ ਨਾਗਰਿਕ ਦੀ ਬੇਰਹਿਮੀ ਨਾਲ ਕੀਤੀ ਗਈ ਹੱਤਿਆ ਦੇ ਮਾਮਲੇ 'ਚ ਦਹਾਕਿਆਂ ਬਾਅਦ ਵੱਡੀ ਕਾਨੂੰਨੀ ਸਫਲਤਾ ਮਿਲੀ ਹੈ, ਜਿਸ ਮਗਰੋਂ ਦੋਸ਼ੀ ਪਾਏ ਗਏ ਸਬੰਧਤ ਅਮਰੀਕੀ ਨਾਗਰਿਕ ਨੂੰ ਕੈਨੇਡਾ ਹਵਾਲੇ ਕਰ ਦਿੱਤਾ ਗਿਆ ਹੈ। ਆਰੋਪੀ ਤੇ ਪਹਿਲੀ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਹੈ। ਜਾਂਚ ਅਨੁਸਾਰ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਚੁਹੱਤਰ ਸਾਲਾ ਇੱਕ ਕੈਨੇਡੀਅਨ ਬਜ਼ੁਰਗ ਨੇ ਇੱਕ ਅਣਜਾਣ ਰਾਹਗੀਰ ਨੂੰ ਲਿਫਟ ਦਿੱਤੀ ਸੀ। ਦੋਸ਼ ਹੈ ਕਿ ਰੈਸਟ ਸਟਾਪ ਤੇ ਪਹੁੰਚਣ ਮਗਰੋਂ ਉਸ ਰਾਹਗੀਰ ਨੇ ਬੜੀ ਹੀ ਬੇਰਹਿਮੀ ਤਰੀਕੇ ਨਾਲ ਬਜ਼ੁਰਗ ਦੀ ਹੱਤਿਆ ਕਰ ਦਿੱਤੀ ਸੀ। ਪੀੜਤ ਦੀ ਮੌਤ ਨੇ ਉਸ ਵੇਲੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਹ ਮਾਮਲਾ ਸਾਲਾਂ ਤੱਕ ਅਣਸੁਲਝਿਆ ਰਿਹਾ, ਪਰ ਨਵੀਂ ਤਕਨੀਕ, ਫੋਰੈਂਸਿਕ ਸਬੂਤਾਂ ਅਤੇ ਅੰਤਰਰਾਸ਼ਟਰੀ ਸਹਿਯੋਗ ਨਾਲ ਜਾਂਚਕਾਰਾਂ ਨੇ ਕੇਸ ਨੂੰ ਮੁੜ ਖੋਲ੍ਹਿਆ। ਅਖੀਰਕਾਰ ਅਮਰੀਕਾ 'ਚ ਰਹਿ ਰਹੇ ਇੱਕ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਕੈਨੇਡਾ ਲਿਆਂਦਾ ਗਿਆ, ਜਿੱਥੇ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਐਬਟਸਫੋਰਡ 'ਚ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, ਗੈਂਗਸਟਰ ਡੋਨੀ ਬੱਲ ਤੇ ਮੁਹੱਬਤ ਰੰਧਾਵਾ ਨੇ ਲਈ ਕਤਲ ਦੀ ਜ਼ਿੰਮੇਵਾਰੀ। ਕੈਨੇਡਾ 'ਚ ਭਾਰਤੀ immigration ਏਜੰਟਸ ਤੇ ਹੋ ਰਹੇ ਨੇ ਹਮਲੇ, immigration ਸਲਾਹਕਾਰ ਦੇ ਘਰ ਤੇ ਕਈ ਵਾਰ ਕੀਤੀ ਗਈ ਫਾਇਰਿੰਗ। ਕੈਨੇਡਾ ਦੋ ਹਜ਼ਾਰ ਛੱਬੀ 'ਚ ਦੋ ਨਵੇਂ ਪੀਆਰ ਮਾਰਗਾਂ ਦੀ ਬਣਾ ਰਿਹਾ ਹੈ ਯੋਜਨਾ, ਦੇਸ਼ 'ਚ ਪਹਿਲਾਂ ਤੋਂ ਮੌਜੂਦ ਕਾਮਿਆਂ ਲਈ ਹੋਣਗੇ ਫਾਸਟ ਟਰੈਕ ਰਸਤੇ। ਦਸ ਹਜ਼ਾਰ ਬਜ਼ੁਰਗਾਂ ਨੂੰ ਪੱਕੇ ਤੌਰ ਤੇ ਆਉਣ ਦਾ ਸੱਦਾ ਦੇਵੇਗਾ ਕੈਨੇਡਾ, ਪਿਛਲੇ ਸਾਲਾਂ 'ਚ ਆਈਆਂ ਅਰਜ਼ੀਆਂ ਦਾ ਹੀ ਕੀਤਾ ਜਾਵੇਗਾ ਨਿਬੇੜਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.